ਬੋਰ ਉਹਨਾਂ ਦਾ ਜੋ ਖਾਲਣਾ ਮਸ਼ੀਨ ਚੱਲ ਰਿਹਾ ਵਾ ਕਮੇਟੀ ਚੱਲ ਰਹੀ ਆ ਉਹਨਾਂ ਨੇ ਆਪਣੇ ਵੱਲੋਂ ਬੀਬੀ ਜੀ ਨੇ ਚਿੱਠੀ ਭੇਜੀ ਸੀ ਉਹਨਾਂ ਦੀ ਕਮੇਟੀ ਵੱਲੋਂ ਚਿੱਠੀ ਭੇਜੀ ਸੀ ਜੋ ਮਾਫੀ ਚਾਹੁੰਦੇ ਆ ਤੇ ਉਹਨਾਂ ਦਾ ਧੰਨਵਾਦ ਕਰਦੇ ਆ ਬਲਕਾਂ ਸਿੰਘ ਢਿੱਲੋਂ ਜਥੇਦਾਰ ਪਿੰਡ ਚੋਲਾ ਸਾਹਿਬ ਉਹ ਵੱਡਾ ਜਥਾ ਲੈ ਕੇ ਇੱਥੇ ਪਹੁੰਚੇ ਨੇ ਸਮਾਜ ਬਚਾਓ ਤੇ ਕਿਸਾਨ ਬਚਾਓ ਕਮੇਟੀ ਵੱਲੋਂ ਵੈਗ ਜੀ ਕਾ ਖਾਸਾ ਵੈਗ ਜੀ ਕੀ ਫਤਿਹ ਬੁਰੂ ਪੈ ਸਾਹ ਸੰਜੀ ਅਸੀਂ ਅਰਖੜ ਪੁੰਨਿਆ ਦੇ ਸੰਗਤਾਂ ਦੇ ਨਾਲ ਗਏ ਸੀ ਤੇ ਉੱਥੇ ਆਈਆਂ ਭਰੀਆਂ ਜਿਹੜਾ ਉੱਥੇ ਹੋ ਰਿਹਾ ਸੀ ਪ੍ਰੋਗਰਾਮ ਸਿੰਘਾਂ ਵੱਲੋਂ ਗੁਰਪੰਥ ਵੱਲੋਂ ਸੀ ਆਜਣ ਕੇ ਗਏ ਉੱਥੇ ਅਸੀਂ ਇੱਕ ਚਿੱਠੀ ਦਿੱਤੀ ਜਿਹੜੀ ਕਿ ਖਾੜਾ ਮਿਸ਼ਨ ਕਮੇਟੀ ਦੇ ਸਮਰੱਥ ਜੋ ਮਿਸ਼ਨ ਕਮੇਟੀ ਵੱਲੋਂ ਤੇ ਇਹ ਦਿੱਤੀ ਗਈ ਉਹ ਚਿੱਠੀ ਵਿੱਚ ਇਹ ਲਿਖਿਆ ਸੀ ਕਿ ਅਜਦਾ ਦਿਹਾੜਾ ਹੈ ਗੁਰੂ ਤੇਗ ਬਹਾਦਰ ਜੀ ਦਾ ਰਖੜ ਪੁੰਨਿਆ ਦਾ ਉਹ ਉਸ ਦੇ ਸਬੰਧ ਵਿੱਚ ਅਸੀਂ ਦੱਸਿਆ ਆ ਕਿ ਇਹ ਰਖੜ ਪੁੰਨਿਆ ਦਿਹਾੜਾ ਉਹ ਦਿਹਾੜਾ ਹੈ ਕੋਈ ਟੇਕਵਾਰ ਜੀ ਜਦੋਂ ਉਥੇ ਬਾਬਗਾਲੇ ਬੈਠੇ ਸਨ ਤਾਂ ਝੂਠ ਦੀਆਂ ਬਾਈ ਮੰਝੀਆਂ ਢਾ ਕੇ ਬਾਕੀ ਝੂਠੇ ਬੰਦੇ ਆਣ ਕੇ ਬਹਿ ਗਏ ਤੇ ਉਹ ਲੁੱਟ ਮਾਰ ਕਰਨ ਨੂੰ ਸਮਰੱਜਤਾਜ ਦੇ ਲੀਡਰ ਕਰਦੇ ਆ ਤੇ ਪਰ ਉਸ ਨੂੰ ਉਸ ਲੁੱਟ ਨੂੰ ਬਾਈ ਮੰਝੀਆਂ ਨੂੰ ਇੱਕ ਸੱਚ ਦੀ ਪਾਰਖੂ ਅੱਖਰੇ ਇੱਕ ਸਕਿੰਟਾਂ ਦੇ ਵਿੱਚ ਹੀ ਜਗ ਯਾਰ ਕਰ ਦਿੱਤਾ ਇਸੇ ਤਰ੍ਹਾਂ ਹੀ ਅੱਜ ਦੇ ਜੋਗ ਵਿੱਚ ਵੀ ਆਪਾਂ ਨੂੰ ਗੁਰੂ ਪੰਥ ਨੂੰ ਇਹੋ ਜਿਹੇ ਬਗਲੇ ਭਗਤਾਂ ਦਾ ਝੂਠੇ ਮੰਝੀਆਂ ਵਾਲਿਆਂ ਦਾ ਪਰਖਾਂ ਜੀ ਦੀ ਆ ਵੇਖਣ ਚਾਹੀਦਾ ਵੀ ਕਿਹੜਾ ਬੰਦਾ ਝੂਠਾ ਕਿਹੜਾ ਬੰਦਾ ਸੱਚਾ ਹੈ ਜਿਸ ਤਰ੍ਹਾਂ ਇਹਨਾਂ ਨੇ ਲੀਡਰਾਂ ਨੇ ਝੂਠੇ ਲੀਡਰਾਂ ਨੇ ਭਾਈ ਇਹ ਮੰਝੀਆਂ ਵਾਲਿਆਂ ਆ ਗਿਆ ਆ ਗਿਆ ਠੱਗਾ ਨੇ ਜੇਕਰ ਧਰਮ ਜੋਧ ਮੋਰਚਾ ਲਾਇਆ ਜੱਬੇ ਵਾਲੇ ਸਥਾਨ ਤੇ ਸਰਬਤ ਖਾਸ ਆ ਸਰਦਿਆ ਗਿਆ ਇਹਨਾਂ ਨੇ ਬਾਈ ਮੰਜੀਆਂ ਵਾਲਿਆਂ ਚੋਰਾ ਨੇ ਉਥੇ ਵੀ ਉਸ ਮਜਦ ਮੋਰਚਾ ਸਮਝੋ ਜਿਆ ਸਰਬਤ ਖਾਸ ਦਾ ਬਹੁਤ ਜਿਆਦਾ ਵਿਰੋਧ ਕੀਤਾ ਇਥੋਂ ਤੱਕ ਕਿ ਜਿਹੜੇ ਵੀ ਹੈਗੇ ਸੀਗੇ ਵਿਰੋਧੀ ਗੁਰੂ ਪੰਥ ਦੇ ਇਹਨਾਂ ਨੇ ਉਥੇ ਜਾਂ ਤਾਂ ਵੀ ਲੋਕਾਂ ਨੂੰ ਬਹੁਤ ਜਿਆਦਾ ਜੋਰ ਲਾ ਕੇ ਰੋਕਦੇ ਰਏ ਸੁਰੂਨੀ ਕਮੇਟੀ ਵਾਲੇ ਰੋਕਦੇ ਰਏ ਧੰਮੇ ਵਰਗੇ ਰੋਕਦੇ ਰਏ ਯਾਰ ਇਹ ਤੁਰੇ ਫਿਰਦੇ ਅੱਜ ਬਣੇ ਫਿਰਦੇ ਫੈਡਰੇਸ਼ਨ ਹੀ ਐ ਭਾਈ ਮਜੀਦ ਸਿੰਘ ਵਰਗੇ ਇਹਨਾਂ ਵੀ ਜਿਆਦਾ ਜੋਰ ਹੈ ਰੁਕ ਨੂੰ ਮਹਿਤੇ ਚਾਲ ਯਾਰ ਕੇ ਸਾਰੇ ਜੋਰ ਲਾਇਆ ਇਸ ਤਰ੍ਹਾਂ ਇਹਨਾਂ ਨੇ ਬਾਈਆਂ ਮੰਜੀਆਂ ਵਾਲਿਆਂ ਨੇ ਪੂਰਾ ਜੋਰ ਲਾਤਾ ਇਥੋਂ ਤੱਕ ਕਿ ਬਾਅਦ ਦੇ ਵਿੱਚ ਸਖਵੀਰ ਬਾਦਲ ਨੇ ਆਪਣੇ ਹੰਕਾਰ ਦੇ ਜੋਰ ਨਾਲ ਪੈਸੇ ਦੇ ਜੋਰ ਨਾਲ ਡੰਡੇ ਦੇ ਜੋਰ ਨਾਲ ਸਾਰੇ ਪੰਜਾਬ ਵਿੱਚ ਛੱਜ ਭਾਵਨਾ ਰੈਲੀਆਂ ਕੀਤੀਆਂ ਕਿ ਸਰਬਤਖਾਸ ਨੂੰ ਨੀਵਾ ਦਿਖਾਇਆ ਜਾਵੇ ਇਸਬਤਖਾਸੇ ਵਿੱਚ ਕੀਗਾ 2 4 ਲੱਖ ਬੰਦਾ ਆਹੀ 20 ਲੱਖ ਬੰਦਾ ਇਕੱਠਾ ਕਰ ਸਕਦੇ ਆ 50 ਲੱਖ ਬੰਦਾ ਇਕੱਠਾ ਕਰ ਸਕਦੇ ਆ ਇਹਨਾਂ ਨੇ ਬਹੁਤ ਜ਼ਿਆਦਾ ਸਿੱਖ ਤੇ ਧਰਮ ਨੂੰ ਸਿੱਖ ਪੰਥ ਨੂੰ ਗੁਰੂ ਗ੍ਰੰਥ ਨੂੰ ਇਹਨਾਂ ਨੇ ਮਿੱਟੀ ਰੋਲਣ ਦੀ ਕੋਸ਼ਿਸ਼ ਕੀਤੀ ਉਦੋਂ ਬਾਅਦ ਜਦੋਂ ਗੁਰੂ ਗ੍ਰੰਥ ਦੀ ਖਾਤਰ ਤੇ ਗੁਰੂ ਪੰਥ ਦੀ ਖਾਤਰ ਬਰਗਾੜੀ ਵਿਕੇ ਬੇਅਦਬੀ ਹੋਈ ਗੁਰਗੰਸਾਹਬ ਦੀ ਉੱਥੇ ਮੋਰਚਾ ਲਾਇਆ ਗਿਆ ਉੱਥੇ ਇਹਨਾਂ ਨੇ ਜਿਹੜੇ ਮਾਇਆ ਮਦੀਆਂ ਵਾਲੇ ਆ ਝੂਠਿਆਂ ਨੇ ਇਹ ਬਗਲੇ ਭਗਤਾ ਨੇ ਉੱਚੇ ਵੀ ਉਸ ਗੁਰੂ ਗ੍ਰੰਥ ਦੀ ਖਾਤਰ ਲਾਇਆਗੇ ਮੋਰਚੇ ਦਾ ਡਟ ਕੇ ਵਿਰੋਧ ਕੀਤਾ ਇੱਥੋਂ ਤੱਕ ਵਿਰੋਧ ਕੀਤਾ ਇਹਨਾਂ ਪਾਪੀਆਂ ਨੇ ਕਿ ਜੇਕਰ ਉੱਥੇ ਗੁਰੂ ਗ੍ਰੰਥ ਦੀ ਖਾਤਰ ਗੁਰੂ ਗ੍ਰੰਥ ਦੀ ਬੇਦਬੀ ਨੂੰ ਰੋਕਣ ਦੀ ਖਾਤਰ ਗੁਰੂ ਪੰਥ ਨੇ ਉੱਥੇ ਇੱਕ ਮੋਰਚਾ ਲਾਇਆ ਪਰੰਤੂ ਇਹਨਾਂ ਨੇ ਦੋਹਾਂ ਪਾਰਟੀਆਂ ਦੇ ਬਾਦਲ ਨੇ ਆਪਣੀ ਰੈਲੀ ਰੱਖ ਲਈ ਪਟਿਆਲੇ ਤੇ ਕੈਪਟਨ ਨੇ ਰੱਖ ਲਈ ਲੰਬੀ ਇਹਨਾਂ ਨੇ ਰੈਲੀਆਂ ਲੱਕਦਾ ਉਹ ਕਾਰਨ ਵੀ ਜੋ ਸਾਡੇ ਬੰਦੇ ਹੈਗੇ ਅਖੀਦੇ ਲੈ ਲੋ ਕੋਹ ਲਾ ਲੋ ਤੇ ਉਹਨਾਂ ਨੂੰ ਮਦਦ ਹੀ ਆਪਣੇ ਜੇ ਲੈਣਾ ਖਿੱਚ ਗਏ ਕੰਫਰਾਂਸ ਦੇ ਲੈਣਾ ਦੋਹਾਂ ਥਾਂ ਰੈਲੀਆਂ ਲੈਣਾ ਕੋਹ ਲੰਬੀ ਲੈਣੇ ਆ ਕੋਹ ਲੈਣੇ ਅਸੀਂ ਪਟਿਆਲੇ ਤੇ ਪ੍ਰੰਤੂ ਮਹਾਰਾਜ ਦੇ ਮਿਹਰ ਦੇ ਨਾਲ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉੱਥੇ ਇਹਨਾਂ ਦੇ ਲੰਬੀ ਪਟਾਇ ਲੱਭੇ ਕੱਖ ਨੇ ਇਹਨਾਂ ਨੂੰ ਜਿਹੜੇ ਲੋਕ ਜਾਂਦੇ ਵੀ ਲੰਬੀ ਪਟਾਇ ਨੂੰ ਉਹ ਵੀ ਵਿਚਾਰੇ ਜੈਨ ਮੁਰਕਿਆਂ ਦੇ ਚਲੋ ਇੱਥੇ ਚਲੀ ਆਪਾਂ ਬਰਗਾੜੀ ਚਾਹਦੇ ਉੱਥੇ ਜਾ ਕੀ ਕਰਨਾ ਉਦੋਂ ਵੀ ਇਹਨਾਂ ਦੇ ਪੂਰੇ ਦੰਦ ਖੱਟੇ ਕਰ ਗਿਆ ਇਹ ਬਰਗਾੜੀਆ ਮੋਰਚਾ ਇਹ ਕਰਕੇ ਸਾਡੇ ਸਿੱਖ ਪੰਥ ਨੂੰ ਸਾਵਧਾਨ ਚਾਹੀਦਾ ਕਿ ਇਹਨਾਂ ਬਾਈਆਂ ਮੰਜੀਆਂ ਵਰਗੇ ਚੋਰਾਂ ਤੋਂ ਬਾਈਆਂ ਮੰਜੀਆਂ ਵਿੱਚ ਝੂਠਿਆਂ ਬਗਲੇ ਭਗਤਾਂ ਤੋਂ ਬਚਣਾ ਚਾਹੀਦਾ ਇਹ ਇਸ ਕਰਕੇ ਅਸੀਂ ਇਹ ਯੰਜ ਕਰਦੇ ਹਾਂ ਵੀ ਤਗੜੇ ਹੋ ਕੇ ਇਹਨਾਂ ਬਾਈ ਮੰਜੀਆਂ ਵਾਲੇ ਚੋਰਾਂ ਦਾ ਪੁਰੋ ਕੀਤਾ ਜਾਵੇ ਹੋਰ ਇੱਕ ਨਵੀਂ ਗੱਲ ਮੈਂ ਸੁਣੀ ਆ ਵੀ ਸ਼ਹੀਦ ਭਾਈ ਬਿਰਤ ਸਿੰਘ ਜਿਨ੍ਹਾਂ ਨੇ ਸਿੱਖ ਕੌਮ ਦੀ ਲੱਥੀ ਪਾਗ ਸੇਤੇ ਰੱਖੀ ਉਹਨਾਂ ਦੀ ਕਰਤਾਈ ਦਾ ਮੁੱਲ ਤੇ ਸਿੱਖ ਕੌਮ ਦੇ ਨਹੀਂ ਸਕਦੀ ਨਾ ਪੈਸਾ ਤੇ ਹੱਡੀ ਦੇ ਨਾ ਕੇ ਕੀ ਦੇ ਦਿਆ ਪਰੰਤੂ ਉਹਦੇ بڑے ਮੁੰਡੇ ਆ ਉਹ ਆਪਣੇ ਕਿਹੜਾ ਆ ਗਿਆ ਕਿੱਥੇ ਰਹਿਣ ਲਿਆ ਉਹ ਖਿਜੀਆ ਕਿ ਏਜੰਸੀ ਦਾ ਕੇ ਬਾਲ ਨੇ ਖਿਜੀ ਰਿਹਾ ਕਿਨੇ ਖਿਜੀ ਰਿਹਾ ਉਹ ਆਪਣੇ ਭਰਾ ਨੂੰ ਮੈਂ ਰੋਲਾ ਪਾਈ ਜਾਂਦਾ ਵਾ ਇਹ ਐ ਮਾ ਜਿਉ ਆ ਇਹ ਸਾਡੀ ਕੋਠੀ ਦੇ ਲੱਭ ਕੇ ਬੈਠਾ ਵਾ ਫਰਾਨ ਕਰਕੇ ਬੈਠਾ ਵਾ ਉਦੋਂ ਤੇ ਆ ਕੇ ਰੋਏ ਪਾ ਜਦੋਂ ਉਹਨੇ ਖਿਲੜੀ ਉਹਨਾਂ ਦੇ ਆਪਾਰ ਕੇ ਬੋਲਿਆ ਨਹੀਂ ਮੈਨੂੰ ਛੱਤਰ ਪਹਿਣੇ ਦੇ ਬੋਲਿਆ ਤੇ ਅੱਜ ਇਹ ਪਖੰਡ ਕਰੀ ਸਾਡੀ ਕੋਠੀ ਨਾਲ ਪਲੀ ਉਹ ਐ ਕਰਦਾ ਉਹ ਫਾਂਡ ਕਰਦਾ ਮਤਲਬ ਵੀ ਜਿੰਨਾ ਗੁਰੂ ਅਜੰਦੇ ਦੇ ਸਕੇ ਭਰਾਵਾ ਨਹੀਂ ਗੁਰਿੰਦ ਸਿੰਘ ਨੂੰ ਮਰਸੀ ਇਤਰਾਤਾ ਹੈਗਾ ਤੁਹਾਨੂੰ ਪਤਾ ਕਿੰਨੂ ਪਤਾ ਹਰ ਇੱਕ ਨੂੰ ਪਤਾ ਵਾ ਇਹ ਉਹਨੇ ਉਹੇ ਕੰਮ ਇਹਨੇ ਸ਼ੁਰੂ ਕੀਤਾ ਵੀ ਇਦਾਂ ਬਦਨਾਮੀ ਕਰੀ ਏਜੰਸੀਆਂ ਖਿਲਿਆ ਲਾ ਲਓ ਜਦ ਪੈਸਾ ਇਹ ਜੇ ਮੋਦੀ ਖਿਲਾਲੇ ਬਾ ਲਿਖੀ ਜਦੋਂ ਡੋਨੈਟ ਵੇਰੀ ਡੁੱਬਦੀ ਆ ਉਹਨਾਂ ਨੇ ਇਹੋ ਜੇ ਖਿਦਣਾ ਸ਼ੁਰੂ ਕਰ ਦਿੱਤੇ ਆ ਇਹ ਕਰਕੇ ਚੱਲ ਜੇ ਮੰਦਾ ਖਿਦਿਆ ਗਿਆ ਵਾ ਇਹ ਰੋਲਾ ਪਉਣਾ ਵਾ ਤੇ ਬੱਬੀ ਭੁੱਖ ਨਹੀਂ ਪੂਰੀ ਦੀ ਤੇ ਮੇਰੇ ਕੋਲ ਮੇਰੇ ਕੋਲ ਦੀ ਪ੍ਰਮਾਤਮਾ ਦੀ ਆ ਮੇਰੇ ਕੋਲ ਇੱਕ ਘਰ ਵਾ ਕਿੱਡੀ ਕਰਦੇ ਵਿੱਚ ਜਿਸ ਘਰ ਦੇ ਵਿੱਚ ਮੇਰਾ ਗੁਰੂ ਗ੍ਰੰਥ ਦੀ ਬੇਅਦਬੀ ਤੇ ਹੋਈ ਤੋਂ ਤੇ ਧਰਮ ਜੁੱਧ ਮੋਰਚਾ ਲੱਗਾ ਜਣਾ ਬੰਦੀ ਸਿੰਘਾਂ ਦਾ ਉਹਦੇ ਵਿੱਚ ਉਦੋਂ ਤਾਂ ਲੰਗਰ ਚੱਲ ਰਿਆ ਵਾ ਇਹ ਸਾਰੇ ਜਿੱਦੇ ਬੈਠੇ ਸਿੰਘ ਉਹਨਾਂ ਪਤਾ ਵਾ ਉਥੇ ਇਹ ਤਿੰਨ ਚਾਰ ਮੇ ਲੰਗਰ ਲਾਉਂਦੇ ਨੇ ਪਰ ਜਦੋਂ ਬਾਅਦ ਵਿੱਚ ਜਨਤਾ ਜਨ ਨੂੰ ਅੜ ਗਈ ਇਹ ਫਿਰ ਇਹੀ ਉੱਠ ਕੇ ਇੱਥੇ ਆ ਗਈ ਹੁਣ ਵੀ ਜਦੋਂ ਤੱਕੜੇ ਮੋਰਚਾ ਲੱਗੂਗਾ ਅਸੀਂ ਹੁਣ ਵੀ 1000 ਲੋਕ ਆਹ ਇਹ ਜੀ ਨਹੀਂ ਇਹਨਾ ਭੁੱਖ ਪੂਰੀ ਦੀ ਤੇ ਮੈਂ ਆਪਣੀ ਵਾਰੀ ਘਰਾਂ ਆਪਣੇ ਨੂੰ ਦੇਣ ਤਿਆਰ ਵਾ ਵਹਿਗਜੀਕਾ ਖਾਨਸਾ ਤੇ ਵਹਿਗਜੀਕ ਫਤਿਹ